ਨਾਮ ਹੈ ਬਿੱਲੂ ਸਪੋਲਿਆ ਉਰਫ ਸਨੇਕਮੈਨ ਰਿਕਸ਼ਾ ਡਰਾਈਵਰ ਬਿੱਲੂ ਇੰਸਟਾਗ੍ਰam ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਿਹਾ ਹੈ ਉਸਨੇ ਇੰਸਟਾਗ੍ਰam ਦੇ ਵੱਡੀਆਂ-ਪਡੀਆਂ ਅੱਖਾਂ ਤੇ ਜੀਭ ਨਾਲ ਸੱਪ ਦੇ ਰੂਪ ਵਿੱਚ ਪੋਜ ਦੇ ਕੇ ਰੀਲਾਂ ਵਿੱਚ ਤਬਾਹੀ ਬਚਾ ਦਿੱਤੀ ਹੈ ਜਿਸ ਨੂੰ ਲੱਖਾਂ ਲੋਕ ਪਿਆਰ ਕਰਦੇ ਹਨ ਉਦੋਂ ਤੋਂ ਹੀ ਉਹ ਚੱਲ ਰਿਹਾ ਹੈ ਸੱਪ ਦੇ ਸਟਾਈਲ ਵਿੱਚ ਜੁਗਾੜ ਰੇੜੀ ਤੇ ਰੇੜੀ 'ਚ ਸੱਪ ਦੇ ਸਟਾਈਲ ਦੀਆਂ ਚੀਜ਼ਾਂ ਰੱਖੀਆਂ ਜਾਂਦੀਆਂ ਇਹ ਬਿੱਲੀ ਸੱਪ ਵੱਡੀਆਂ-ਪਡੀਆਂ ਅੱਖਾਂ ਨਾਲ ਤਿਆਰ ਹੋ ਕੇ ਦੌੜਦਾ ਹੈ ਇਸ ਅੰਦਾਜ਼ ਲੋਕਾਂ ਨੂੰ ਬਿਹਤ ਪਸੰਦ ਹੈ ਜੀ ਵਿੱਚ ਕੀ ਨਾਮਾ ਟੋਟਾ ਬਿੱਲੂ ਜੀ ਬਿੱਲੂ ਜੀ ਜਿਵੇਂ ਦੇਖਣਾ ਤੁਸੀਂ ਸੱਪ ਦੀ ਐਕਟਿੰਗ ਕਰਦੇ ਹੋ ਹਾਂ ਜੀ ਮੈਂ ਸ਼ੌਕ ਪਿਆ ਬਸ ਲੋਕਾਂ ਦਾ ਸਮਾਨ ਢੋਣਦਾ ਜੀ ਕਿਹਦੇ ਫਰਿੱਜ ਕਿਹਦੇ ਕੂਲਰ ਜੀ ਕਿਹਦੇ ਟਾਇਰ ਢੋਣਦਾ ਮੈਂ ਸੋਚਿਆ ਜੀ ਮੈਂ ਕਰੋ ਬਾਰੋਂ ਇਕੱਲਾ ਹੀ ਆ ਮੇਰੇ ਵੀ ਕੋਈ ਮਾੜਾ ਮੋਟਾ ਮੇਰੇ ਵੀਰ ਧੰਨਵਾਦ ਨਾਲ ਦਾ ਜਿਹੜੇ ਮੈਨੂੰ ਇੰਨਾ ਵੀਊ ਦੇ ਰਹੇ ਨੇ ਉਹਨਾਂ ਨਾਲ ਮੈਂ ਸ਼ੁਕਰਗੁਜ਼ਾਰ ਹਾਂ ਵੀ ਮੇਰੀ ਸੱਪ ਵਾਲੀ ਮੂਵੀ ਵੀਡੀਓ ਤੋਂ ਮੈਨੂੰ ਬਹੁਤ ਲੋਕ ਪਿਆਰ ਕਰ ਰਹੇ ਨੇ 3 ਲੱਖ ਵਾਂਗੂ ਮੈਨੂੰ ਪਿਆਰ ਮਿਲਿਆ ਇਹ ਵੀਡੀਓ ਤੋਂ ਤਿੰਨ ਇਹੀ ਚਾਹਨਾ ਵੀ ਮੈਨੂੰ ਪਿਆਰ ਬੱਤ-ਬੱਤ ਮਿਲਿਆ ਛੋਟੀ ਜਿੰਦੀਆਂ ਲੋਕਾਂ ਦੀ ਵੀ ਇਹਨੂੰ ਵਧੀਆ ਤਰੀਕੇ ਨਾਲ ਨਿਮਾਓ ਉਹ ਵੀਡੀਓ ਤਾਂ ਬਾਅਦ ਤੁਹਾਨੂੰ ਕਿਸੇ ਖਾਸ ਨਾਮ ਨਾਲ ਵੀ ਜਾਣਿਆ ਜਾਂਦਾ ਖਾਸ ਨਾਮ ਨਾਲ ਵੀਰੇ ਇਹੀ ਨਾਲ ਜਾਣਿਆ ਜਾਂਦਾ ਬਿੱਲੂ ਸਪੂਲੀ ਕਹਿੰਦੇ ਨੇ ਸਾਰੇ ਜਦੋਂ ਮੈਂ ਫਰਿੱਜ ਜਾਂ ਕੂਲਰ ਜਾਂ ਟੈਰ ਚੱਕਰਾਉਣਾ ਬਾਬੂ ਖੁਸ਼ ਹੋ ਜਾਂਦੇ ਨੇ ਆ ਬਿੱਲੂ ਸਾਡੇ ਕਿਦਲ ਹੁਣਾ ਰਿਹਾ ਹੈ ਦੇਖਾਂਗੇ ਵੀ ਕਹੇ ਜਾ ਚੌ ਚੜ ਜਾਂਦਾ ਵੀ ਬਿੱਲੂ ਸਿਕੋਲੀ ਆ ਗਿਆ ਚੌ ਚੜ ਜਾਂਦਾ ਨਹੀਂ ਮੈਂ ਤਾਂ ਖੋਦਾ ਮਾਰ ਲੱਗ ਜਾ ਬੱਕੀ ਚ ਉਂਗਲਾ ਮਾਰ ਲੱਗ ਜਾਂਦੇ ਵੀ ਆ ਬਿੱਲੂ ਤੂੰ ਇੰਸਟਾਗ੍ਰਾਮ ਵਾਲਾ ਪੂਰਾ ਵਾਇਰਲ ਬੰਦਾ ਮੈਂ ਹਾਂਜੀ ਸਰ ਉਹੀ ਆ ਮੈਂ ਅੱਛਾ ਅੱਛਾ ਐ ਬਹੁਤ ਖੁਸ਼ ਕਰਦੇ ਨੇ ਬਹੁਤ ਖੁਸ਼ ਹੁੰਦੇ ਨੇ ਚਾਹ ਵੀ ਪੀਉਂਦੇ ਨੇ ਮਿੱਠੇ ਕੁਛੀ ਕੁਛੀ ਬਸ ਇਸ ਮੈਨੂੰ ਚਾਹ ਵੀ ਪੀਉਂਦੇ ਨੇ ਵੀ ਸਾਨੂੰ ਮਿਲਦਾ ਗਲਤੀ ਰਹਾ ਕਰ ਵੀ 걔ੜਾ ਹੋਵੇ ਨਾ ਹੋਵੇ ਸਵੇਰੇ ਨੂੰ ਸਾਨੂੰ ਮਿਲ ਕੇ ਜ਼ਰੂਰ ਦੁਕਾਨ ਤੇ ਜਾਣਾ ਇੱਕ ਵਾਰੀ ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਸਰੀਆ ਮੈਂ ਇਧਰ ਨਾ ਜਾਣਾ ਬਾਈ ਜੀ ਮੈਂ ਕੱਲਾ ਘਰੋਂ ਬਾਹਰ ਰੋਟੀ ਆਪਦੀ ਪਕਾਉਣਾ ਖਾਣਾਗਾ ਜਾ ਕੇ ਨੇਰਾ ਜਾ ਸਵੇਰਾ ਜਾ ਨੀਂਹਾਂ ਜਾ ਕਰਨੀਆਂ ਚਾਹੇ ਕੁਛ ਵੀ ਐ ਭਾਈ ਮੈਨੂੰ ਮਾੜੀ ਜਿਹੀ ਮਦਦ ਕਰੋ ਵੀਰ ਬਣ ਕੇ ਮੇਰੀ ਤੇ ਜਿੰਨੇ ਜੋ ਕੰਮ ਹੈਗਾ ਮੈਂ ਪਿਆਰ ਬਹੁ ਦੁਨੀਆ ਵਿੱਚ ਪਿਆਰ ਕਰੇ ਕੈਨੇਡਾ ਅਮਰੀਕਾ ਤੱਕ ਮੈਨੂੰ ਪਿਆਰ ਕਰਦੇ ਨੇ ਸਪੋਲੀਆਂ ਸਾਪੂ ਤੇ ਮੈਨੂੰ ਸਾਰੇ ਜਾਣਦੇ ਨੇ ਵੀਰੇ ਛੋਟੀ ਜੀ ਜ਼ਿੰਦਗੀ ਹੈ ਛੋਟੀ ਜੀ ਜ਼ਿੰਦਗੀ ਆ ਵੀ ਇਹਨੂੰ ਤੁਸੀਂ ਪਿਆਰ ਨਾਲ ਨਿਭਾਓ ਹਾਂ ਕਿਸ ਨਾਲ ਲੜੋ ਝਗੜੋ ਨਾ ਪਿਆਰ ਕਰੋ ਵੱਧ ਤੋਂ ਵੱਧ ਪਿਆਰ ਕਰੋ ਮੈਂ ਵੀਰੇ ਇਹੀ ਕੰਮ ਆ ਮੇਰਾ ਤਾਂ ਰੇੜੀ ਦਾ ਇੱਕ ਵਾਰੀ ਉਹ ਐਕਸਪ੍ਰੈਸ਼ਨ ਦਿਖਾਉਂਗੇ ਸਪੋਲੀ ਵਾਲੇ ਕਰਕੇ ਹਾਂ ਜੀ ਦਿਖਾ ਦਾਂਗੇ ਸਰ ਜਰੂਰ